The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਪੰਜਾਬ ਦੇ ਵਿੱਚ ਜਲੰਧਰ ਪੱਛਮੀ ਦੀਆਂ ਦਸ ਜੁਲਾਈ ਨੂੰ ਚੋਣਾਂ ਹੋ ਰਹੀਆਂ ਨੇ। ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਵੀ ਅਕਾਲੀ ਦਲ ਨੂੰ ਜਿਹੜੀ ਜ਼ਬਰਦਸਤ ਹਾਰ ਮਿਲੀ ਆ ਤੇ ਦੁਆਬਾ ਦਾ ਅਕਾਲੀ ਦਲ ਵੀ ਕੋਸ਼ਿਸ਼ਾਂ ਕਰ ਰਿਹਾ ਕਿ ਕਿਸੇ ਨਾ ਕਿਸੇ ਤਰ੍ਹਾਂ ਪਾ- ਜਿਹੜਾ ਪਾਰਟੀ ਨੂੰ ਅੱਗੇ ਜਿਹੜਾ ਵਧਾਇਆ ਜਾਵੇ। ਤੇ ਇਹਨਾਂ ਦੇ ਵਿੱਚ ਹੀ ਜੇ ਆਪਾਂ ਮੁੱਖ ਪਾਰਟੀਆਂ ਦੀ ਗੱਲ ਕਰ ਲਈਏ, ਜਦੋਂ ਪਹਿਲਾਂ ਕਦੇ ਬਾਨਵੇਂ ਜਿਹੜੇ ਐਮ ਐਲ ਏ ਆਮ ਆਦਮੀ ਪਾਰਟੀ ਦੇ ਜਿੱਤੇ ਸੀ ਤੇ ਇਸੇ ਸੀਟ ਤੋਂ ਹੀ ਅੰਗੁਰਾਲਾ ਜਿਹੜਾ ਜਿੱਤਿਆ ਸੀਗਾ ਤੇ ਜਿਹੜਾ ਆਮ ਆਦਮੀ ਪਾਰਟੀ ਛੱਡ ਕੇ ਤੇ bjp ਦੇ ਵਿੱਚ ਸ਼ਾਮਲ ਹੋ ਗਿਆ ਵਾ। ਹੁਣ ਜੇ ਆਪਾਂ ਗੱਲ ਕਰੀਏ ਮੁੱਖ ਤੌਰ ਤੇ, ਜੇ bjp ਦਾ ਜਿਹੜਾ ਉਮੀਦਵਾਰ ਆ ਉਹ ਆਪ ਨੂੰ ਛੱਡ ਕੇ bjp ਦੇ ਵਿੱਚ ਗਿਆ ਵਾ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ ਭਗਤ ਜੀ, ਉਹ ਥੋੜ੍ਹਾ ਸਮਾਂ ਪਹਿਲਾਂ bjp ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਪੰਜਾਬ ਦੇ ਵਿੱਚ ਵੈਸੇ ਇੱਕ ਅੱਧੀ ਸੀਟ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਦਲ ਬਦਲੀਆਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ ਤੇ ਇਸ ਵਾਰ ਦਸ ਜੁਲਾਈ ਨੂੰ ਕੀ ਹਾਲਾਤ ਹੋਣਗੇ, ਕਿਉਂਕਿ ਦੋਵੇਂ ਹੀ ਜਿਹੜੀਆਂ ਮੁੱਖ ਪਾਰਟੀਆਂ ਨੇ, ਦਾਅਵੇਦਾਰ ਨੇ ਤੇ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਉਹ ਦਲ ਬਦਲੀ ਵਾਲੇ ਨੇ ਤੇ ਦਲ ਬਦਲੀ ਜਿਹੜੀ ਆ ਇਸ ਵਾਰ ਪਾਰਲੀਮੈਂਟ ਚੋਣਾਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਹੋਈ ਆ ਤੇ ਹਜੇ ਵੀ ਇਹਨੂੰ ਕਿਹੜਾ ਕੋਈ ਲਗਾਮ ਲੱਗੀ ਆ। ਤੇ ਲੋਕ ਜਿਹੜੇ ਜਲੰਧਰ ਪੱਛਮੀ ਦੇ ਨੇ, ਕਿਉਂਕਿ ਅਕਾਲੀ ਦਲ ਨੇ ਲਗਭਗ ਮੈਨੂੰ ਲੱਗਦਾ ਪਿਛਲੇ ਵੀਹ ਸਾਲਾਂ ਤੋਂ ਇਹ ਸੀਟ ਜਿੱਤੇ ਇਲੈਕਸ਼ਨ ਨਹੀਂ ਲੜੀ, ਕਿਉਂਕਿ ਉਹਨਾਂ ਦਾ bjp ਦੇ ਨਾਲ ਸਮਝੌਤਾ ਸੀਗਾ ਤੇ bjp ਇਹ ਸੀਟ ਜਿਹੜੀ ਆ ਲੜਦੀ ਰਹੀ ਆ। ਤੇ ਇਸ ਵਾਰ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਨੇ ਉਹਦੇ ਵਿੱਚ ਵੀ ਬਹੁਤ ਫੋਨਾ ਮੁਕਾਬਲਾ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਜਿਹੜੀਆਂ ਇਹ ਦਸ ਜੁਲਾਈ ਨੂੰ ਚੋਣਾਂ ਹੋਣੀਆਂ ਨੇ ਇਹਦੇ ਵਿੱਚ ਹਾਲਾਤ ਕਿਹੜੇ ਕਿਸ ਪਾਸੇ ਨੂੰ ਜਾਂਦੇ ਨੇ ਇਹ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ। ਇਹ ਤਾਂ ਵੋਟਰਾਂ ਦੀ ਮਰਜ਼ੀ ਆ ਕਿ ਉਹ ਕਿਸ ਨੂੰ ਪਹਿਲ ਦਿੰਦੇ ਨੇ, ਕਿਹੜੇ ਇਸ ਹਲਕੇ ਦੇ ਮਸਲੇ ਨੇ, ਕਿਉਂਕਿ ਹਮੇਸ਼ਾ ਹੀ ਸਾਡੀ ਤਾਂ ਇਹ ਕੋਸ਼ਿਸ਼ ਹੁੰਦੀ ਆ ਕਿ ਵੋਟਰਾਂ ਨੂੰ ਅਪੀਲ ਬੇਨਤੀ ਹੁੰਦੀ ਆ ਕਿ ਹਮੇਸ਼ਾ ਆਪਦੀ ਮਨਮਰਜ਼ੀ ਦੇ ਨਾਲ ਵੋਟ ਪਾਓ, ਜਿਸ ਨੂੰ ਤੂੰ ਚਾਹੁੰਦੇ ਹੋ ਉਸ ਨੂੰ ਚੁਣੋ, ਪਰ ਜਿਹੜੇ ਤੁਹਾਡੇ ਮਸਲੇ ਨੇ ਉਹ ਜ਼ਰੂਰ ਪਾਰਟੀਆਂ ਦੇ ਅੱਗੇ ਜਿਹੜੇ ਉਮੀਦਵਾਰ ਖੜ੍ਹੇ ਨੇ ਉਹਨਾਂ ਦੇ ਅੱਗੇ ਰੱਖੇ ਜਾਣ, ਕਿਉਂਕਿ ਜਲੰਧਰ ਦੇ ਵੀ ਬਹੁਤ ਜ਼ਿਆਦਾ ਮਸਲੇ ਨੇ। ਤੇ ਜਦੋਂ ਇਹ ਹੁਣ ਉਪ ਚੋਣ ਹੋ ਰਹੀ ਆ ਜਲੰਧਰ ਪੱਛਮੀ ਦੀ ਤੇ ਸਰਕਾਰਾਂ ਦੇ ਸਾਹਮਣੇ ਜਿਹੜੇ ਮਸਲੇ ਆ ਲੋਕਾਂ ਨੂੰ ਵੱਧ ਤੋਂ ਵੱਧ ਉਠਾਉਣੇ ਚਾਹੀਦੇ ਆ, ਤਾਂ ਕਿ ਜਲੰਧਰ ਦੇ ਜਿਹੜੇ ਮਸਲੇ ਨੇ, ਜਲੰਧਰ ਦਾ ਪ੍ਰਦੂਸ਼ਣ ਦਾ, ਸੜਕਾਂ ਦਾ, ਪੀਣ ਵਾਲੇ ਪਾਣੀ ਦਾ, ਸੀਵਰੇਜ ਦਾ, ਬੜੀਆਂ ਵੱਡੀਆਂ ਸਮੱਸਿਆ ਜਲੰਧਰ ਸ਼ਹਿਰ ਦੀਆਂ ਨੇ, ਉਹਨਾਂ ਦੇ ਵੱਲ ਵੀ ਜਿਹੜਾ ਰਾਜਨੀਤਿਕ ਧਿਰਾਂ ਦਾ ਜਿਹੜਾ ਵਾ ਧਿਆਨ ਜ਼ਰੂਰ ਲੋਕਾਂ ਨੂੰ ਜਿਹੜਾ ਦਿਵਾਉਣਾ ਚਾਹੀਦਾ। ਤੇ ਜਲਦੀ ਹੀ ਜਿਹੜੀਆਂ ਬਾਕੀ ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋਣੀਆਂ ਨੇ ਉਹਦੇ ਉੱਤੇ ਵੀ ਚੋਣਾਂ ਹੋਣੀਆਂ ਨੇ ਤੇ ਮੈਨੂੰ ਲੱਗਦਾ ਵੀ ਆਹ ਸਾਲ ਤਾਂ ਚੋਣਾਂ 'ਚ ਲੰਘ ਜਾਣਾ, ਮੁੜ ਕੇ ਪੰਚਾਇਤ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਚੋਣਾਂ ਆਉਣੀਆਂ ਨੇ, ਪਾਰਲੀਮੈਂਟ ਦੀਆਂ ਲੰਘੀਆਂ ਨੇ ਆ ਦਸ ਨੂੰ ਦਸ ਜੁਲਾਈ ਨੂੰ ਵਿਧਾਨ ਸਭਾ ਪੱਛਮੀ ਜਲੰਧਰ ਪੱਛਮੀ ਦੀ ਚੋਣ ਆ ਤੇ ਉਸ ਤੋਂ ਬਾਅਦ ਜਿਹੜੀਆਂ ਦੂਸਰੀਆਂ ਜਿਹੜੀਆਂ ਸੀਟਾਂ ਖਾਲੀ ਹੋਈਆਂ ਨੇ, ਜਿਹੜੇ ਐਮਪੀ ਚੁਣੇ ਗਏ ਨੇ congress ਪਾਰਟੀ ਦੇ ਤੇ ਆਮ ਆਦਮੀ ਪਾਰਟੀ ਦੇ, ਉਹ ਵੀ ਸੀਟਾਂ ਖਾਲੀ ਹੋ ਰਹੀਆਂ ਨੇ, ਹੋ ਗਈਆਂ ਨੇ ਤੇ ਉਹਨਾਂ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਚੋਣਾਂ ਵਾ ਹੋਣਗੀਆਂ। ਤੇ ਤੇ ਜਿਹੜੇ ਇਹ ਮਸਲੇ ਨੇ ਲੋਕਾਂ ਦੇ, ਇਹ ਜ਼ਰੂਰ ਹਾਈਲਾਈਟ ਹੋਣੇ ਚਾਹੀਦੇ, ਕਿਉਂਕਿ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਲੰਘੀਆਂ ਨੇ ਉਹਦੇ ਵਿੱਚ ਬਹੁਤੇ ਕੋਈ ਮਸਲੇ ਜਿਹੜੇ ਲੋਕਾਂ ਦੇ ਮਸਲੇ ਸੀ ਉਠਾਏ ਨਹੀਂ ਗਏ। ਲੋਕਲ ਤੌਰ ਤੇ ਲੋਕਾਂ ਨੇ ਬੜੀ ਕੋਸ਼ਿਸ਼ ਕੀਤੀ ਆ ਉਹ ਮਸਲੇ ਉਠਾਉਣ ਨੂੰ, ਪਰ ਬਹੁਤੀਆਂ ਰਾਜਨੀਤਿਕ ਧਿਰਾਂ ਨੇ ਜਾਂ ਉਮੀਦਵਾਰਾਂ ਨੇ ਉਹਨਾਂ ਮਸਲਿਆਂ ਨੂੰ ਕੋਈ ਖਾਸ ਅਹਿਮੀਅਤ ਨਹੀਂ ਦਿੱਤੀ ਹੈਗੀ। ਤੇ ਇਸੇ ਕਰਕੇ ਮੈਨੂੰ ਲੱਗਦਾ ਵੀ ਜਿਹੜੀ ਜੇ ਸਾਰੇ ਦੇਸ਼ ਦੀ ਤਸਵੀਰ ਵੇਖੀਏ, ਉਹ ਵੀ ਜਿਸ ਤਰ੍ਹਾਂ ਦਾ ਪਾਰਟੀਆਂ ਚਿਤਵਦੀਆਂ ਸੀ ਉਸ ਤਰ੍ਹਾਂ ਦੇ ਨਤੀਜੇ ਜਿਹੜੇ ਨਹੀਂ ਆਏ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਨਾਅਰਾ ਸੀਗਾ ਕਿ ਤੇਰਾਂ ਜ਼ੀਰੋ, ਤੇ ਉਹ ਵੀ ਕਿਤੇ ਲਾਗੇ ਤਾਗੇ ਵੀ ਨਹੀਂ ਪਹੁੰਚੇ। ਤੇ ਜੇ ਆਪਾਂ ਚਾਰ ਸੌ ਪਾਰ ਦੀ ਗੱਲ ਕਰ ਲਈਏ ਤੇ bjp ਵੀ ਉਹਦੇ ਨੇੜੇ ਤੇੜੇ ਨਹੀਂ ਪਹੁੰਚੀ, ਕਿਉਂਕਿ ਬਹੁ ਗਿਣਤੀ ਜਿਹੜੀ ਉਹਨਾਂ ਨੂੰ ਚਾਹੀਦੀ ਸੀ ਦੋ ਸੌ ਬਹੱਤਰ ਦੀ, ਉਹ ਤੋਂ ਵੀ ਕਾਫੀ ਜਿਹੜਾ ਪਿੱਛੇ ਰਹਿ ਗਈ ਆ। ਹੁਣ ਵਿਸਾਖੀਆਂ ਦੇ ਅਦਾਰੇ ਜਿਹੜੀ bjp ਦੀ ਸਰਕਾਰ ਚੱਲ ਰਹੀ ਆ। ਸੋ ਦਰਸ਼ਕੋ, ਇਹ ਸੀ ਪੰਜਾਬ ਦੇ ਇਲੈਕਸ਼ਨਾਂ ਦੇ ਸਮਾਨ ਹਾਲਾਤ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ ਤੇ N R I T V. Sat Sri Akal.